ਉਹ ਸਾਨੂੰ ਆਪਣਾ ਬਣਾ ਕੇ ਮੁੱਖ ਮੋੜਿਆਂ ਏਦਾਂ ਤਾਂ ਮੋੜੇ ਮੁੱਖ ਕੋਈ ਨਾ ਉਹ ਸਾਨੂੰ ਤੇਰੀਆਂ ਮੁਹੱਬਤਾਂ ਨੇ ਮਾਰਿਆ ਨਹੀਂ ਹੋਰ ਸਾਨੂੰ ਦੁੱਖ ਕੋਈ ਨਾ ਉਹ ਤੇ ਆਪਣੇ 98 ਦੀ ਗੱਲ ਹੈਗੀ ਆ ਜਦੋਂ ਮੈਂ ਸਾਡੇ ਪਿੰਡ ਦੇ ਵਿੱਚ ਪੀਰਾਂ ਦੀਆਂ ਜਗ੍ਹਾ ਕਾਫੀ ਹੈਗੀਆਂ ਨੇ ਤੇ ਮੈਂ ਉੱਥੇ ਪੀਰ ਦੀ ਜਗ੍ਹਾ ਤੇ ਸਾਡੇ ਬਾਰ ਬਾਰ ਸਪਾਲਾਂ ਰੋਡ ਤੇ ਡੇਰਾ ਬਾਬਾ ਵਣ ਵਣ ਪੀਰ ਜੀ ਦੀ ਜਗ੍ਹਾ ਮੈਂ ਉੱਥੇ ਗਾਉਣਾ ਸ਼ੁਰੂ ਕੀਤਾ ਸੀਗਾ ਨੀ ਫੇਸਬੁੱਕ ਵਾਲੀਏ ਨੀ ਤੁ ਲੁੱਟ ਲਿਆ ਗੱਭਰੂ ਦਾ ਚਿਹਰਨੀ ਉਹ ਦਿਲ ਤੇਰੇ ਨਾਲ ਲਾਉਣਾ ਤੂੰ ਵੀ ਦੱਸ ਦੇ ਨੀ ਮੇਰਾ ਸੁਣ ਲੈ ਕਿੱਥੋਂ ਦਾ ਰੈਨ ਸੈਨ ਨੀ ਕਈ ਪ੍ਰੋਗਰਾਮਾਂ ਤੇ ਅਸੀਂ ਵੇਖਿਆ ਕਈ ਪ੍ਰੋਗਰਾਮਾਂ ਤੇ ਅਸੀਂ ਲਾਈਵ ਜਿਵੇਂ ਗਏ ਆ ਉੱਥੇ ਟਾਈਮ ਮੰਗ ਮੰਗ ਕੇ ਲੈਣਾ ਪੈਂਦਾ ਬਹੁਤ ਸੋਹਣਾ ਗਾਉਣ ਵਾਲੇ ਮੁੰਡੇ ਬੈਠੇ ਨੇ ਸਾਡੇ ਦਾ ਸ਼ੌਂਕ ਮੈਂ ਸੂਫੀ ਸਿੰਗਿੰਗ ਦੇ ਵਿੱਚ ਮੈਂ ਕਾਫੀ ਤਿਆਰੀ ਕੀਤੀ ਸੀ ਜਿੱਦਾਂ ਸਰਤਾਜ ਭਾਜੀ ਹੋਗੇ ਇਹਨਾਂ ਦੇ ਸ਼ਾਗਿਰਦ ਮਲੋੜ ਤੋਂ ਹੈ ਸੀਗੇ ਸਰ ਮੈਂ ਉਹਨਾਂ ਕੋਲ ਬਹੁਤ ਤਿਆਰੀ ਕੀਤੀ ਤੇ ਗਾਣੇ ਤੁਸੀਂ ਸੋਣ ਹੀ ਰਹੇ ਹੋ ਵੀ ਕਿੱਦਾਂ ਦੇ ਇੰਟਰਵਿਊਆਂ ਦੇ ਥਰੂ ਆ ਰਹੇ ਨੇ ਗਾਣੇ ਜਾਂ ਚੈਨਲਾਂ ਦੇ ਉੱਪਰ ਕਿੱਦਾਂ ਦੇ ਗਾਣੇ ਵੱਜਦੇ ਪਏ ਨੇ ਲੋਕ ਇਦਾਂ ਦੇ ਗਾਣੇ ਮੇਰੇ ਕੋਲ ਵੀ ਰਾਈਟ ਸੋ ਮੈਨੂੰ ਸੂਫੀ ਸਿੰਗਿੰਗ ਦਾ ਬਹੁਤ ਸ਼ੌਂਕ ਹੈ ਪਰ ਲੋਕ ਜਿਹੜੇ ਨੇ ਉਹ ਸੂਫੀ ਸਿੰਗਿੰਗ ਨੂੰ ਮੇਰੇ ਹਿਸਾਬ ਨਾਲ ਘੱਟ ਸੁਣ ਕੇ ਪਸੰਦ ਹੈਗੇ ਨੇ ਤੇਰੇ ਨਾਲ ਵਿਹੱਕਰਵਾ ਕੇ ਜਿੰਦ ਦੁੱਖਾਂ ਵਿੱਚ ਪਾੜੀ ਵੇ ਹਉ ਪਛਤਾਉਣੀਆਂ ਬਣ ਕੇ ਤੇਰੀ ਮੈਂ ਘਰ ਵਾਲੀ ਵੇ ਖੇਤ ਜਾਨੀ ਤਾਂ ਧੂੜ ਪੈਂਦੀ ਮੇਰੇ ਤੇ ਵਟਾ ਔਰ ਲਗੇ ਆਪਣਾ ਜੋੜਾ ਜਿਵੇਂ ਨਹੀਂ ਹੁੰਦਾ ਹੰਸਾਂ ਦਾ ਕੀ ਕਮੀਆਂ ਹਾਏ ਕੀ ਕਮੀਆਂ ਮੇਰੇ ਵਿੱਚ ਮੈਂ ਪੁੱਤ ਸਰਬਲਤਾ ਆ ਸਾਡੇ ਸ਼ਹੀਦਾਂ ਦੀ ਧਰਤੀ ਹੋਵੇ ਸਾਡਾ ਸ਼੍ਰੀ ਮੁਕਸਰ ਸਾਹਿਬ ਜ਼ਿਲ੍ਹਾ ਤੇ 40 ਮੁਕਤਿਆਂ ਦੀ ਸਾਡੀ ਧਰਤੀ ਹੋਵੇ ਤੇ ਅਸੀਂ ਇਸ ਚੀਜ਼ ਤੋਂ ਉਨਗੋਲੇ ਨਹੀਂ ਰਹਿ ਸਕਦੇ ਕਦੇ ਕਾਇਬੇਸ਼ਕ ਸਾਡਾ ਸੋਣੀਏ ਹੋ ਰੰਗ ਪੱਕਾਏ ਬੇਸ਼ੱਕ ਸਾਡਾ ਸੋਣੀਏ ਨੀ ਸਾਨੂੰ ਨਸ਼ੇ ਪੱਤੇ ਵਾਲਾ ਕੋਈ ਅਇਬ ਨਹੀਂ ਉਹ ਸਾਡੇ ਪਿੰਡ ਨੂੰ ਮਲੋਟ ਸ਼ਹਿਰ ਲੱਗਦਾ ਜਿਲਾ ਲੱਗਦਾ ਮੁਕਤ ਸਾਰੇ ਸਹਬ ਨਹੀਂ ਨੂੰ ਤੁਸੀਂ 1.5 ਲੱਖ ਰੁਪਏ ਜਾਂ 2 ਦਿਨ ਮੈਂ ਕਿਸ ਦੇ ਅਗੇਨਸਟ ਨਹੀਂ ਬੋਲ ਰਿਹਾਗਾ ਅੱਛਾ ਉਹੀ ਮੁੰਡੇ ਤੁਸੀਂ ਚਾਰ ਪੰਜ ਮੁੰਡੇ ਜਿਹੜੇ ਵਧੀਆ ਹੈਗੇ ਨੇ ਗਾਉਣ ਵਾਲੇ ਤੁਸੀਂ ਆਪਣੀ ਲੋਕੇਸ਼ਨ ਦੇ ਵਿੱਚੋਂ ਨੇੜੇ-ਨੇੜੇ ਪਿੰਡਾਂ ਚੋਂ ਲਾ ਲਓ ਚਾਹੇ ਤੁਸੀਂ ਸ਼ਹਿਰ ਚੋਂ ਲਾ ਲਓ ਉਹਨਾਂ ਨੂੰ ਤੁਸੀਂ ਉਹ ਪ੍ਰੋਗਰਾਮ ਤੇ ਇਨਵਾਈਟ ਕਰੋ ਮੈਨੂੰ ਨਹੀਂ ਲੱਗਦਾ ਵੀ ਤੁਸੀਂ 1.5 ਜਾਂ 2 ਲੱਖ ਦੇਣ ਦੀ ਤੁਹਾਨੂੰ ਲੋੜ ਪੈਗੀ ਮੇਰਾ ਨਾਮ ਮੇਰੇ ਬਿੱਲਾ ਸਰਾਮਾ ਬੋਦਲਾ ਸਾਡੇ ਪਿੰਡ ਦੇ ਨਾਮ ਦੇ ਨਾਲ ਤੇ ਮੇਰਾ ਨਾਮ ਆ ਹਾਂਜੀ ਔਰ ਤੁਹਾਨੂੰ ਇਹ ਜਿਹੜਾ ਗਾਉਣ ਦਾ ਤੇ ਲਿਖਣ ਦਾ ਸ਼ੌਂਕ ਇਹ ਕਦੋਂ ਤੋਂ ਪਿਆ ਜੀ ਇਹ ਬਰੇ ਘਟੋ ਘਟ ਵੀ 1900 ਤੇ ਆਪਣੇ 98 ਦੀ ਗੱਲ ਹੈਗੀ ਆ ਜਦੋਂ ਮੈਂ ਸਾਡੇ ਪਿੰਡ ਦੇ ਵਿੱਚ ਪੀਰਾਂ ਦੀਆਂ ਜਗ੍ਹਾ ਕਾਫੀ ਹੈਗੀਆਂ ਨੇ ਤੇ ਮੈਂ ਉੱਥੇ ਪੀਰ ਦੀ ਜਗ੍ਹਾ ਤੇ ਸਾਡੇ ਬਾਰ ਬਾਰ ਸਪਾਲਾਂ ਰੋਡ ਤੇ ਡੇਰਾ ਬਾਬਾ ਵਣ ਵਣ ਪੀਰ ਜੀ ਦੀ ਜਗ੍ਹਾ ਮੈਂ ਉੱਥੇ ਗਾਉਣਾ ਸ਼ੁਰੂ ਕੀਤਾ ਸੀਗਾ ਸੋ ਉਸ ਤੋਂ ਬਾਅਦ ਕੰਟੀਨਿਊ ਕੰਮ ਚੱਲੀ ਆਉਂਦਾ ਜੀ ਪ੍ਰਮਾਤਮਾ ਨੇ ਵਧੀਆ ਚੱਲੋ ਉਹਦੀ ਰਜ਼ਾ ਦੇ ਵਿੱਚ ਜਿੱਥੇ ਵੀ ਹੈਗੇ ਆ ਸਹੀ ਹੈਗੇ ਆ ਕਿੰਨੇ ਗੀਤ ਹੁਣ ਤੱਕ ਤੁਸੀਂ ਲਿਖ ਚੁੱਕੇ ਹੋ ਕਿੰਨੇ ਰਿਕਾਰਡ ਹੋ ਚੁੱਕੇ ਤੁਹਾਡੇ ਗਾਣੇ ਅ ਪਲੱਸ 2 ਤੋਂ ਬਾਅਦ ਨਾ ਜੀ ਮੈਂ ਕਾਲਜ ਜੁਆਇਨ ਕੀਤਾ ਸੀ ਤੇ ਸਾਡੇ ਮੇਰੇ ਉਸਤਾਦ ਜੀ ਸ਼੍ਰੀਮ ਪ੍ਰਦੀਪ ਸ਼ਰਮਾ ਸਰ ਜੀ ਖੰਨੇ ਤੋਂ ਉਹਨਾਂ ਨੇ ਮੈਨੂੰ ਆਪਣੀ ਚਰਣਾ ਦੇ ਵਿੱਚ ਰੱਖਿਆ ਮੈਂ ਉਹਨਾਂ ਦੀ ਚਰਣਾ ਦੇ ਨਾਲ ਲੱਗਿਆ ਸੀਗਾ ਸੋ ਗਾਉਣ ਦਾ ਸ਼ੌਂਕ ਮੈਂ ਸੂਫੀ ਸਿੰਗਿੰਗ ਦੇ ਵਿੱਚ ਮੈਂ ਕਾਫੀ ਤਿਆਰੀ ਕੀਤੀ ਸੀ ਜਿੱਦਾਂ ਸਰਤਾਜ ਭਾਜੀ ਹੋਗੇ ਇਹਨਾਂ ਦੇ ਸ਼ਾਗਿਰਦ ਮਲੋੜ ਤੋਂ ਹੈ ਸੀਗੇ ਸਰ ਮੈਂ ਉਹਨਾਂ ਕੋਲ ਬਹੁਤ ਤਿਆਰੀ ਕੀਤੀ ਸੀਗੀ ਨਾਲ ਉਹਨਾਂ ਦੇ ਪ੍ਰੋਗਰਾਮਾਂ ਤੇ ਵੀ ਸਰਤਾਜ ਭਾਜੀ ਦੇ ਅਸੀਂ ਜਾਂਦੇ ਰਹੇ ਹਾਂ ਸੋ ਮੈਨੂੰ ਸੂਫੀ ਸਿੰਗਿੰਗ ਦਾ ਬਹੁਤ ਸ਼ੌਂਕ ਹੈ ਪਰ ਲੋਕ ਜਿਹੜੇ ਨੇ ਉਹ ਸੂਫੀ ਸਿੰਗਿੰਗ ਨੂੰ ਮੇਰੇ ਹਿਸਾਬ ਨਾਲ ਘੱਟ ਸੁਣ ਕੇ ਪਸੰਦ ਹੈਗੇ ਨੇ ਅੱਜ ਕੱਲ ਦੇ ਗਾਣੇ ਤੁਸੀਂ ਸੁਣ ਹੀ ਰਹੇ ਹੋ ਵੀ ਕਿੱਦਾਂ ਦੇ ਇੰਟਰਵਿਊਆਂ ਦੇ ਥਰੂ ਆ ਰਹੇ ਨੇ ਗਾਣੇ ਜਾਂ ਚੈਨਲਾਂ ਦੇ ਉੱਪਰ ਕਿੱਦਾਂ ਦੇ ਗਾਣੇ ਵੱਜਦੇ ਪਏ ਨੇ ਲੋਕ ਇਦਾਂ ਦੇ ਗਾਣੇ ਮੇਰੇ ਕੋਲੇ ਵੀ ਰਾਈਟਰ ਬਹੁਤ ਆ ਰਹੇ ਨੇ ਮੈਂ ਵੀ ਗਾਣੇ ਆਪ ਖੁਦ ਵੀ ਲਿਖਦਾ ਤੇ ਪਰ ਸਾਡੇ ਕਲਚਰ ਤੋਂ ਗਾਣੇ ਦੂਰ ਨੇ ਥੋੜੇ ਜੇ ਕਲਚਰ ਸਾਡਾ ਇਹ ਨਹੀਂ ਚਾਹੁੰਦਾ ਵੀ ਇਦਾਂ ਦੇ ਪੜਕਿਲੇ ਗਾਣੇ ਸਾਡੇ ਆਉਣ ਸੋ ਮੈਂ ਸੂਫੀ ਸਿੰਗ ਇਹ ਮੇਰੇ ਬਹੁਤ ਹੀ ਜ਼ਿਆਦਾ ਦਿਲ ਦੇ ਕਰੀਬ ਹੈਗੀ ਆ ਤੇ ਮੈਂ ਉਹੀ ਸਿੰਗ ਮਤਲਬ ਬਰਕਰਾਰ ਰੱਖਣਾ ਚਾਹਣਾ ਹਾਲਾਂਕਿ ਹਾਲਾਂਕਿ ਜੇ ਮੰਨ ਲਓ ਮੈਨੂੰ ਇਦਾਂ ਦੇ ਗਾਣੇ ਮੇਰੇ ਕੋਲ ਆਏ ਵੇ ਨੇ ਕਾਫੀ ਗਾਣੇ ਆਏ ਪਏ ਨੇ ਮੇਰੇ ਕੋਲੇ ਮੈਂ ਉਹ ਗਾਣੇ ਤੁਹਾਨੂੰ ਸੁਣਾਉਂਗਾ ਵੀ ਅਸੀਂ ਉਹ ਗਾਣਿਆਂ ਦੀਆਂ ਡੰਮੀਆਂ ਕਰਵਾਈ ਬੈਠੇ ਆ ਮੇਰੀ ਕੋਸ਼ਿਸ਼ ਆ ਵੀ ਅਸੀਂ ਉਹਨਾਂ ਨੂੰ ਮਾਰਕੀਟ ਵਿੱਚ ਲਿਆਵਾਂਗੇ ਕਿਉਂਕਿ ਮੈਂ ਸੂਫੀ ਗਾਣੇ ਜਿਹੜੇ ਨੇ ਉਹ ਕਾਫੀ ਪ੍ਰੋਗਰਾਮਾਂ ਤੇ ਜਿੱਦਾਂ ਲਾਈਵ ਅਸੀਂ ਗਾਉਣੇ ਆ ਜਾਂਦੇ ਆ ਤੇ ਕਾਫੀ ਜਿਨ੍ਹਾਂ ਨੂੰ ਪਸੰਦ ਨੇ ਪਸੰਦ ਨੇ ਜੀ ਪਰ ਜਿਹੜੀ ਸਾਡੀ ਜਨਰੇਸ਼ਨ ਅੱਜ ਦੀ ਉਹਨਾਂ ਦੀ ਸੋਚ ਬਦਲ ਗਈ ਮੈਂ ਉਹਨਾਂ ਦੇ ਟੇਸਟ ਦੇ ਗਾਣੇ ਵੀ ਉਹਨਾਂ ਨੂੰ ਜ਼ਰੂਰ ਦਵਾਵਾਂਗਾ ਤੇ ਉਹ ਅਸੀਂ ਲਿਆ ਰਹੇ ਹਾਂ ਜਲਦੀ ਤੇ ਇੱਕ ਗਾਣਾ ਅਸੀਂ ਡਿਊਟ ਕਰ ਰਹੇ ਹਾਂ ਉਸ ਡਿਊਟ ਦੇ ਵਿੱਚ ਸਾਨੂੰ ਫੀਮੇਲ ਦੀ ਆਵਾਜ਼ ਚਾਹੀਦੀ ਵਧੀਆ ਆਵਾਜ਼ ਹੋਵੇ ਚੰਗੀ ਪਰਫਾਰਮੈਂਸ ਹੋਵੇ ਉਹਨਾਂ ਦੀ ਮੇਰੀ ਕੋਸ਼ਿਸ਼ ਆ ਵੀ ਨਵਾਂ ਅਸੀਂ ਜਦੋਂ ਕਰ ਰਹੇ ਹਾਂ ਕੁਝ ਤੇ ਅਸੀਂ ਨਵੇਂ ਨੂੰ ਅੱਗੇ ਲੈ ਕੇ ਆਈਏ ਚੱਲਣ ਵਾਲੇ ਤਾਂ ਜਿਹੜੇ ਚੱਲੀ ਜਾਂਦੇ ਨੇ ਜੀ ਤੇ ਮੇਰੀ ਕੋਸ਼ਿਸ਼ ਆ ਕਿਸੇ ਨਵੇਂ ਦੀ ਅਸੀਂ ਬਾਹ ਫੜੀਏ ਸੋ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਜੇ ਆਪਾਂ ਗਾਣਾ ਡਿਊਟ Song ਕਰਨਾ ਹੈ ਗਾਣੇ ਦੀਆਂ ਲਾਈਨਾਂ ਵੀ ਤੁਹਾਨੂੰ ਮੈਂ ਸੁਣਾ ਦੇਣਾ ਗਾਣਾ ਕੀ ਹੈਗਾ ਦੇਸੀ ਟੱਚ ਦਾ ਗਾਣਾ ਬਿਲਕੁਲ ਸ਼ਹਿਰ ਦੀ ਕੁੜੀ ਜਿਹੜੀ ਆ ਉਹ ਪਿੰਡ ਦੇ ਮੁੰਡੇ ਨਾਲ ਵਿਆਹੀ ਜਾਂਦੀ ਆ ਤੇ ਇਦਾਂ ਦੇ ਗਾਣੇ ਮੇਰੇ ਕੋਲ ਲਿਖੇ ਨੇ ਮੈਂ ਤੁਹਾਨੂੰ ਇੱਕ ਇੱਕ ਸਥਾਈ ਅੰਤਰਾ ਸੁਣਾਉਣਾ ਸੁਣਾਉਣਾ ਉਹਨਾਂ ਦਾ ਜੀ ਕੀ ਕਹਿਆ ਜੀ ਕੁੜੀ ਕਹਿੰਦੀ ਆ ਸ਼ਹਿਰ ਦੀ ਜਿਹੜੀ ਕੁੜੀ ਆ ਉਹ ਮੁੰਡੇ ਨੂੰ ਕਹਿੰਦੀ ਆ ਤੇਰੇ ਨਾਲ ਵਿਹਰ ਕਰਵਾ ਕੇ ਜਿੰਦ ਦੁੱਖਾਂ ਵਿੱਚ ਪਾ ਲਈ ਵੇ ਹਉ ਪਛਤਾਉਣੀਆ ਬਣ ਕੇ ਤੇਰੀ ਮੈਂ ਘਰ ਵਾਲੀ ਵੇ ਖੇਤ ਜਾਨੀ ਤਾਂ ਧੂੜ ਪੈਂਦੀ ਮੇਰੇ ਤੇ ਵਟਾਂ ਦੀ ਖੇਤ ਜਾਨੀ ਤਾਂ ਧੂੜ ਪੈਂਦੀ ਮੇਰੇ ਤੇ ਵਟਾਂ ਦੀ ਅਨਪੜਾ ਤੂੰ ਅਨਪੜਾ ਤੂੰ ਵਿਹਾਲੀ ਕੁੜੀ ਪੜੀ ਵੇ ਜੱਟਾਂ ਦੀ ਅਨਪੜਾ ਤੂੰ ਵਿਹਾਲੀ ਕੁੜੀ ਪੜੀ ਵੇ ਜੱਟਾਂ ਦੀ ਤੇ ਅੱਗੋਂ ਮੁੰਡਾ ਕਹਿੰਦਾ ਉਮਾ ਬਾਪ ਨੇ ਤੇਰਾ ਰਿਸ਼ਤਾ ਵੇਖ ਕੇ ਕੀ ਤਾਨੀ ਹਾਏ ਉਦੋਂ ਤੂੰ ਕਿੱਥੇ ਸਾਂ ਤੈਨੂੰ ਆਇਆਂ ਚੇਤਾਨੀ ਮੈਂ ਕਿਹਾ ਉਦੋਂ ਤੂੰ ਕਿੱਥੇ ਸਾਂ ਤੈਨੂੰ ਆਇਆਂ ਚੇਤਾਨੀ ਔਰ ਲੱਗੇ ਆਪਣਾ ਜੋੜਾ ਜਿਵੇਂ ਨਹੀਂ ਹੁੰਦਾ ਹੰਸਾਂ ਦਾ ਔਰ ਲੱਗੇ ਆਪਣਾ ਜੋੜਾ ਜਿਵੇਂ ਨਹੀਂ ਹੁੰਦਾ ਹੰਸਾਂ ਦਾ ਕੀ ਕਮੀਆਂ ਹਾਏ ਕੀ ਕਮੀਆਂ ਮੇਰੇ ਵਿੱਚ ਮੈਂ ਪੁੱਤ ਸਰਪੰਚਾਂ ਦਾ ਓ ਕੀ ਕਮੀਆਂ ਮੇਰੇ ਵਿੱਚ ਮੈਂ ਪੁੱਤ ਸਰਪੰਚਾਂ ਦਾ ਹੋ ਇਹ ਜਿਹੜੀ ਗਾਇਕੀ ਆ ਤੁਸੀਂ ਇਹ ਗਾਣੇ ਲਿਖੇ ਆ ਹਾਂਜੀ ਇਹ ਕਿਸ ਨੂੰ ਪ੍ਰਭਾਵਿਤ ਹੋ ਕੇ ਤੁਸੀਂ ਇਹ ਜਿਹੜੀ ਗਾਇਕੀ ਵੱਲ ਫੱਪਲਾ ਜਦੋਂ ਮੂੰਹ ਮੋੜਿਆ ਤੁਸੀਂ ਮੈਂ ਕੁਝ ਸਿੰਗਰ ਸੀਗੇ ਜੀ ਮੇਰੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੈ ਨੇ ਅੱਜ ਵੀ ਹੈ ਨੇ ਜਨਾਬ ਮਾਸਟਰ ਸਲੀਮ ਜੀ ਤੇ ਉਸ ਤੋਂ ਬਾਅਦ ਜਨਾਬ ਸਾਬਰ ਕੋਟੀ ਸਾਹਿਬ ਜਨਾਬ ਹਾਂਸਰਾ ਸਾਹਿਬ ਉਹਨਾਂ ਨੂੰ ਮੈਂ ਬਹੁਤ ਸੁਣਦਾ ਰਿਆਂ ਤੇ ਸਭ ਤੋਂ ਜ਼ਿਆਦਾ ਜਿਨ੍ਹਾਂ ਨੂੰ ਸੁਣਿਆ ਮੈਂ ਸਰਤਾਜ ਬਾਜੀ ਹੈ ਨੇ ਉਹਨਾਂ ਨੂੰ ਮੈਂ ਬਹੁਤ ਜ਼ਿਆਦਾ ਮਤਲਬ ਸੁਣਦਾ ਅੱਜ ਵੀ ਸੁਣਦਾ ਉਹਨਾਂ ਦੇ ਮੈਂ ਗਾਣੇ ਤੇ ਮੈਨੂੰ ਵਧੀਆ ਲੱਗਦੇ ਆ ਮਤਲਬ ਬਹੁਤ ਸੋਹਣਾ ਜੋ ਵੀ ਇਹਨਾਂ ਦੀ ਤਿਆਰੀ ਆ ਸਾਡੇ ਗੁਰੂ ਨੇ ਇਹਨਾਂ ਨੇ ਬਹੁਤ ਵਧੀਆ ਗਾਇਆ ਹੈਗਾ ਤੇ ਸਰਤਾਜ ਭਾਜੀ ਦੇ ਗਾਣੇ ਜਿਹੜੇ ਆਮ ਮੈਂ ਕਾਲਜ ਟਾਈਮ ਵੀ ਬਹੁਤ ਗਾਣੇ ਗਾਏ ਨੇ ਉਹਨਾਂ ਦੇ ਜਦੋਂ ਉਹਦੋਂ ਅਸੀਂ ਪੜਦੇ ਹੁੰਦੇ ਸੀ ਜਦੋਂ ਮਾਰਕੀਟ ਦੇ ਵਿੱਚ ਸਾਰ ਆਏ ਨੇ ਤੇ ਬਹੁਤ ਵਧੀਆ ਲੱਗਦਾ ਮੈਨੂੰ ਉਹਨਾਂ ਦਾ ਇੱਕ ਤੁਸੀਂ ਆਪਣੇ ਜ਼ਿਲ੍ਹੇ ਦਾ ਗਾਣਾ ਲਿਖਿਆ ਸੀਗਾ ਹਾਂਜੀ ਸਰ ਉਹ ਕਿਸ ਤਰ੍ਹਾਂ ਜਰਾ ਗੇਹਾਲ ਹੋ ਐਸੇ ਦੱਸੋ ਉਸ ਤੋਂ ਬਾਅਦ ਹਾਂਜੀ ਸੋ ਉਹ ਗਾਣਾ ਮੇਰੇ ਦਿਲ ਦੇ ਬਹੁਤ ਕਰੀਬਾ ਫੇਸਬੁੱਕ ਵਾਲੀ ਇਹ ਗਾਣਾ ਸਾਡਾ ਆਇਆ ਸੀਗਾ ਅਸੀਂ 2000 ਅ ਮੇਬੀ 18 18 19 ਦੇ ਵਿੱਚ ਅਸੀਂ ਗਾਣਾ ਉਹ ਕੀਤਾ ਸੀਗਾ ਉਹ ਤੁਸੀਂ ਪ੍ਰੋਗਰਾਮ ਤੇ ਅਕਸਰ ਹੀ ਮੇਰੇ ਸਾਹਮਣੇ ਜਿੱਥੇ ਵੀ ਜਾਂਨੇ ਹੋ ਦੂਰ ਨੇੜੇ ਹਾਂਜੀ ਹਾਂਜੀ ਮਿਊਜ਼ੀਕਲ ਕਰਦੇ ਹੋ ਹਾਂਜੀ ਹਾਂਜੀ ਉਸ ਗਾਣੇ ਦਾ ਇੰਨਾ ਕੁ ਪਿਆਰ ਮੈਨੂੰ ਮਿਲ ਰਿਹਾ ਅੱਜ ਵੀ ਮਿਲ ਰਿਹਾ ਅ ਅਸੀਂ ਕਿਸੇ ਜੌਬ ਦੇ ਲਈ ਇੰਟਰਵਿਊ ਦੇ ਲਈ ਗਏ ਸੀਗੇ ਇੱਧਰ ਆਪਣੇ ਮੋਹਾਲੀ ਜੀਰਕਪੁਰ ਵਾਲੀ ਸਾਈਡ ਅਸੀਂ ਗਏ ਸੀਗੇ ਤੇ ਉੱਥੇ ਜਦੋਂ ਸਾਡੀ ਇੰਟਰਵਿਊ ਹੋਈ ਤੇ ਮੈਡਮ ਵੈਸੇ ਸਾਨੂੰ ਪੁੱਛਣ ਲੱਗੇ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਜੀ ਅਸੀਂ ਉਹਨਾਂ ਨੂੰ ਇਹ ਗੱਲ ਦੱਸੀ ਵੀ ਮੈਡਮ ਅਸੀਂ ਮੁਕਸਰ ਸਾਡਾ ਸ੍ਰੀ ਮੁਕਸਰ ਸਾਹਿਬ ਸਾਡਾ ਜ਼ਿਲ੍ਹਾ ਹੈ ਤੇ ਉਸ ਤੋਂ ਬਾਅਦ ਜਿਹੜਾ ਸਾਡਾ ਆਪਣੇ ਮਲੂੜ ਸ਼ਹਿਰ ਸਾਨੂੰ ਲੱਗਦਾ ਉਹ ਕਹਿੰਦੇ ਵੀ ਮੈਨੂੰ ਇਹ ਚੀਜ਼ਾਂ ਨਹੀਂ ਪਤਾ ਹੈਗਾ ਅਸੀਂ ਪਹਿਲੀ ਵਾਰੀ ਇਹ ਚੀਜ਼ਾਂ ਦਾ ਨਾਮ ਸੁਣਿਆ ਤੇ ਮੇਰੇ ਮਨ ਨੂੰ ਬਹੁਤ ਇਹ ਚੀਜ਼ ਫੀਲ ਹੋਇਆ ਮੈਂ ਕਿਹਾ ਯਾਰ ਵੀ ਐਡਾ ਸਾਡਾ ਸਾਡੇ ਸ਼ਹੀਦਾਂ ਦੀ ਧਰਤੀ ਹੋਵੇ ਸਾਡਾ ਸ੍ਰੀ ਮੁਕਸਰ ਸਾਹਿਬ ਜ਼ਿਲ੍ਹਾ ਤੇ 40 ਮੁਕਤਿਆਂ ਦੀ ਸਾਡੀ ਧਰਤੀ ਹੋਵੇ ਤੇ ਅਸੀਂ ਇਸ ਚੀਜ਼ ਤੋਂ ਅਣਗੌਲੇ ਨਹੀਂ ਰਹਿ ਸਕਦੇ ਕਦੇ ਵੀ ਤੇ ਮੈਂ ਕੋਸ਼ਿਸ਼ ਕੀਤੀ ਇੱਕ ਵੀ ਸਾਡਾ ਜ਼ਿਲ੍ਹਾ ਤੇ ਸਾਡਾ ਜਿਹੜਾ ਸ਼ਹਿਰ ਆ ਸਾਡਾ ਪਿੰਡ ਆ ਉਸ ਤੋਂ ਹਰ ਇੱਕ ਦੁਨੀਆ ਦੇ ਕੋਨੇ ਤੱਕ ਪਹੁੰਚੇ ਸੋ ਮੈਂ ਕੋਸ਼ਿਸ਼ ਕੀਤੀ ਸੀ ਗਾਣਾ ਲਿਖਣ ਦੀ ਹੋ ਗੱਲ ਸੁਣ ਲਾ ਨੀ ਫੇਸਬੁੱਕ ਵਾਲੀ ਏ ਨੀ ਤੁ ਲਟਲਿਆ ਗੱਭਰੂ ਦਾ ਚਿਹਰਨੀ ਹੋ ਦਿਲ ਤੇਰੇ ਨਾਲ ਲਾਉਣਾ ਤੂੰ ਵੀ ਦੱਸ ਦੇ ਨੀ ਮੇਰਾ ਸੁਣ ਲੈ ਕਿਥੋਂ ਦਾ ਰੈਨ ਸੈਨ ਨੀ ਹੋਰੰਗ ਪੱਕਾ ਏ ਬੇਸ਼ੱਕ ਸਾਡਾ ਸੋਹਣੀਏ ਹੋਰੰਗ ਪੱਕਾ ਏ ਬੇਸ਼ੱਕ ਸਾਡਾ ਸੋਹਣੀਏ ਨੀ ਸਾਨੂੰ ਨਸ਼ੇ ਪੱਤੇ ਵਾਲਾ ਕੋਈ ਾਇਬ ਨਹੀਂ ਉਹ ਸਾਡੇ ਪਿੰਡ ਨੂੰ ਮਲੋਟ ਸ਼ਹਿਰ ਲੱਗਦਾ ਜਿਲਾ ਲੱਗਦਾ ਮੁਕਤ ਸਾਰੇ ਸਹਬਨੀ ਹੋ ਮੇਰੇ ਪਿੰਡ ਨੂੰ ਮਲੋਟ ਸ਼ਹਿਰ ਲੱਗਦਾ ਜਿਲਾ ਲੱਗਦਾ ਮੁਕਤ ਸਾਰੇ ਸਹਬਨੀ ਹੋ ਇਹ ਤੁਸੀਂ ਕਿਰੇ ਗਾਣੇ ਲਿਖੇ ਆ ਜਦ ਬਾਈ ਹਾਂਜੀ ਇਹ ਰਿਆਜ਼ ਫਿਰ ਕਿਸ ਤਰ੍ਹਾਂ ਕਰਦੇ ਹੋ ਨਾਲ ਨਾਲ ਰੋਜ਼ਗਾਰ ਵੀ ਕਰਦੇ ਹੋ ਕਿਵੇਂ ਫਿਰ ਟਾਈਮ ਕੱਢਦੇ ਹੋ ਸੋ ਰੋਜ਼ਗਾਰ ਚਲੋ ਦਾਤਾ ਰੋਟੀ ਹਰੇਕ ਨੂੰ ਦੇਵੇ ਜੀ ਸੋ ਵਧੀਆ ਠੀਕ ਆ ਜੀ ਰੋਜ਼ਗਾਰ ਆਪਦੇ ਤੇ ਲੱਗੇ ਆ ਵਧੀਆ ਦਾਤਾ ਹਰੇਕ ਨੂੰ ਤੰਦਰੁਸਤੀ ਬਖਸ਼ੇ ਸੋ ਕਰੇ ਰਿਆਜ਼ ਕਰੀਦਾ ਜੀ ਟਾਈਮ ਦੇਈਦਾ ਰਿਆਜ਼ ਕਰੀਦਾ ਘਟੂ ਘਟ ਨਹੀਂ ਤੇ ਮੈਂ 2 ਜਾਂ 2.5 ਘੰਟੇ ਮੈਂ ਰਿਆਜ਼ ਜ਼ਰੂਰ ਕਰਦਾ ਹਾਂ ਟਾਈਮ ਚੋਂ ਟਾਈਮ ਕੱਢ ਕੇ ਜਿੱਦਾਂ ਸਾਡੇ ਲਈ ਡੇਲੀ ਰੋਟੀ ਪਾਣੀ ਖਾਣਾ ਜ਼ਰੂਰੀ ਆ ਦੋਸਤਾਂ ਮਿੱਤਰਾਂ ਨੂੰ ਮਿਲਣਾ ਜ਼ਰੂਰੀ ਆ ਅਸੀਂ ਕੋਈ ਜੌਬ ਕਰਨੇ ਆ ਚਾਹੀ ਅਸੀਂ ਆਪਣੇ ਕੰਮ ਨੂੰ ਅਸੀਂ ਟਾਈਮ ਦੇਨੇ ਉਸੇ ਤਰ੍ਹਾਂ ਮੈਂ ਰਿਆਜ਼ ਨੂੰ ਇੱਕ ਆਪਣਾ ਡੇਲੀ ਵਰਕ ਸਮਝਦਾ ਵੀ ਰਿਆਜ਼ ਨੂੰ ਸਾਨੂੰ ਟਾਈਮ ਦੇਣਾ ਚਾਹੀਦਾ ਜੀ ਤੁਸੀਂ ਧਾਰਮਿਕ ਉਹ ਸੱਭਿਆਚਾਰ ਪ੍ਰੋਗਰਾਮ ਖਦੇਕ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਕਰਦੇ ਹੋ ਹਾਂਜੀ ਮੈਂ ਬਚਪਨ ਤੋਂ ਮੈਂ ਜ਼ਿਆਦਾਤਰ ਮੈਂ ਜਾਗਰਨ ਮੈਨੂੰ ਬਹੁਤ ਜ਼ਿਆਦਾ ਬੁਲਾ ਰਹੇ ਨੇ ਮਤਲਬ ਜਿੱਥੇ ਮੈਂ ਗਿਆ ਮੈਨੂੰ ਜਾਗਰਨ ਔਰ ਸੂਫੀ ਪ੍ਰੋਗਰਾਮ ਅੱਜ ਵੀ ਬੁਕਿੰਗ ਹੁੰਦੇ ਨੇ ਮੈਂ ਜਾ ਰਿਹਾ ਪ੍ਰੋਗਰਾਮਾਂ ਤੇ ਤੇ ਮੈਨੂੰ ਵਧੀਆ ਲੱਗਦਾ ਸਭ ਤੋਂ ਬੈਸਟ ਮੈਨੂੰ ਲਾਈਵ ਗਾਉਣਾ ਲੱਗਦਾ ਜੀ ਸੁਪਨਾ ਕੀ ਆ ਤੁਹਾਡਾ ਸੁਪਨਾ ਬਸ ਚੰਗਾ ਗਾਇਏ ਜੀ ਲੋਕਾਂ ਨੂੰ ਕੁਝ ਚੰਗਾ ਟੇਸਟ ਦੇ ਸਕੀਏ ਤੇ ਬਾਕੀ ਕਹਿੰਦੇ ਜੀ ਮਾਹੌਲ ਦੇ ਹਿਸਾਬ ਨਾਲ ਬਦਲਣਾ ਚਾਹੀਦਾ ਮੇਰੀ ਕੋਸ਼ਿਸ਼ ਆ ਕਿ ਮਾਹੌਲ ਦੇ ਹਿਸਾਬ ਨਾਲ ਅ ਅਲੂੜੀਂਦਾ ਟੇਸਟ ਆਪਾਂ ਜ਼ਰੂਰ ਦਵਾਂਗੇ ਮਤਲਬ ਜਿੱਦਾਂ ਦਾ ਲੋਕਾਂ ਨੂੰ ਪਸੰਦ ਆ ਉਹ ਵੀ ਆਪਾਂ ਟੇਸਟ ਦਵਾਂਗੇ ਕਿਉਂਕਿ ਇੱਕ ਕਲਾਕਾਰ ਸੰਪੂਰਨ ਨਹੀਂ ਹੋ ਸਕਦਾ ਕਿਉਂਕਿ ਹਰੇਕ ਮੋੜ ਤੇ ਆਪਾਂ ਨੂੰ ਨਵੇਂ ਤੋਂ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਆ। ਸੋ ਮੇਰੀ ਉਹ ਕੋਸ਼ਿਸ਼ ਆ ਰੋਜ਼ ਨਵੇਂ ਤੋਂ ਨਵੇਂ ਦਿਨ ਚੜਦਿਆਂ ਮੈਂ ਹਰੇਕ ਚੀਜ਼ ਨੂੰ ਨਵੀਂ ਤੋਂ ਨਵੀਂ ਤਲਾਸ਼ਣ ਦੀ ਕੋਸ਼ਿਸ਼ ਕਰਦਾ। ਆਪਣੇ ਦਰਸ਼ਕਾਂ ਨੂੰ ਕੀ ਮੈਸੇਜ ਚਾਹਣ ਦੇਣਾ ਚਾਹੂੰਗੇ? ਹੋਰ ਕਿਸੇ ਨੇ ਮੰਨ ਕੇ ਕਿ ਕੋਈ ਪ੍ਰੋਗਰਾਮ ਬਾਹਰ ਅੰਦਰ ਤੁਸੀਂ ਜਾਣਦੇ ਹੋ। ਹਾਂਜੀ ਤਾਂ ਤੁਸੀਂ ਆਪਦਾ ਕੰਟੈਕਟ ਨੰਬਰ ਦੋ ਤਾਂ ਕਿ ਉਹ ਦਾ ਕੋਈ ਹੋਰ ਕੋਈ ਲੋੜਾਂ ਹੋਵੇ। ਹਾਂਜੀ ਮੇਰਾ ਪਿੰਡ ਸਰਾਵਾ ਬੋਦਲਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਸਿਟੀ ਮਲੋਟਾ ਹੈ। ਸੋ ਮੇਰਾ ਕੰਟੈਕਟ ਨੰਬਰ ਹੈਗਾ 9915804843 9915804843 ਮੇਰਾ ਕੰਟੈਕਟ ਨੰਬਰ ਸੋ ਜਿਸ ਨੇ ਵੀ ਕੋਈ ਕੰਟੈਕਟ ਕਰਨਾ ਹੋਵੇ ਸੋ ਸਾਡੇ ਜਿੰਨੇ ਵੀ ਦਰਸ਼ਕ ਸਾਡੇ ਭੈਣ ਭਰਾ ਦੇਖਦੇ ਨੇ ਉਹ ਮੇਰੇ ਨਾਲ ਕੰਟੈਕਟ ਕਰ ਸਕਦੇ ਨੇ ਇਹ ਦੇਖੀ ਗਈ ਹੈ ਕਿ ਵੱਡੇ ਵੱਡੇ ਕਲਾਕਾਰਾਂ ਨੂੰ ਜਾਂ ਐਨੇ ਲੱਖਾਂ ਰੁਪਏ ਦੇ ਦਿੰਦੀ ਹੈ ਤੇ ਜਦੋਂ ਕੋਈ ਆਮ ਨਾਰਮਲ ਸਿੰਗਲ ਜਾਂ ਮੰਗਦਾ ਤਾਂ ਲੋਕ ਝਿਜਕ ਜਾਂਦੀ ਕੀ ਮਖ ਤੋਂ ਸਮਝੋ ਕਿ ਮੈਂ ਦਰ ਅਸਲ ਗੱਲ ਇਹ ਹੈਗੀ ਆ ਜੀ ਲੋਕਾਂ ਨੂੰ ਟੇਸਟ ਕਿਦਾਂ ਦਾ ਕੋਈ ਦੇ ਰਿਹਾ ਉਹਨਾਂ ਨੂੰ ਉਸੇ ਹਿਸਾਬ ਨਾਲ ਸਾਹਮਣੇ ਵਾਲਾ ਪੈਸੇ ਪੇਮੈਂਟ ਕਰਦਾ ਜ਼ਰੂਰ ਹੈ ਪਰ ਮੈਂ ਕਈ ਪ੍ਰੋਗਰਾਮਾਂ ਤੇ ਅਸੀਂ ਵੇਖਿਆ ਕਈ ਪ੍ਰੋਗਰਾਮਾਂ ਤੇ ਅਸੀਂ ਲਾਈਵ ਜਿਵੇਂ ਗਏ ਆ ਉੱਥੇ ਟਾਈਮ ਮੰਗ ਮੰਗ ਕੇ ਲੈਣਾ ਪੈਂਦਾ ਬਹੁਤ ਸੋਹਣਾ ਗਾਉਣ ਵਾਲੇ ਮੁੰਡੇ ਬੈਠੇ ਨੇ ਸਾਡੇ ਬਹੁਤ ਵਧੀਆ ਵਧੀਆ ਜਿਨ੍ਹਾਂ ਨੇ ਤਿਆਰੀ ਕੀਤੀ ਹੋਈ ਆ ਉਹ ਸਟੇਜ ਦੇ ਥੱਲੇ ਅਸੀਂ ਮਿੰਨਤਾ ਕੱਢਦੇ ਦੇਖਦੇ ਆ ਤੇ ਉੱਥੇ ਕੀ ਹੁੰਦਾ ਵੀ ਜਿਵੇਂ ਮੰਨ ਲਓ ਕਿਸੇ ਦਾ ਨਾਮ ਚੱਲਿਆ ਵਧੀਆ ਗੱਲ ਆ ਚੰਗੀ ਗੱਲ ਆ ਪਰ ਜਿਹੜਾ ਇੱਕ ਤਿਆਰੀ ਕਰਕੇ ਆਉਂਦਾ ਬੰਦਾ ਉਹਨੂੰ ਇਹ ਚੀਜ਼ਾਂ ਮਹਿਸੂਸ ਹੋਣੀਆਂ ਨੇ ਵੀ ਯਾਰ ਮੰਨ ਲਓ ਮੈਂ ਤਿਆਰੀ ਕਰਕੇ ਕੀਤੀ ਐਨੀ ਮਿਹਨਤ ਲਾਈ ਗਈ ਆ ਮੇਰੀ ਚਾਹੇ ਉਹ ਪਹਿਲਵਾਨ ਲਾਲੋ ਕਬੱਡੀ ਦੇ ਵਿੱਚ ਖੇਡਦਾ ਉਹ ਵੀ ਜਦੋਂ ਮੰਨ ਲਓ ਮਾਰਕੀਟ ਦੇ ਵਿੱਚ ਜਾਂ ਕਿਸੇ ਮੇਲੇ ਸਮਾਦੀ ਤੇ ਜਾਂਦੇ ਨੇ ਆਪਣੇ ਆਪਣੇ ਅਖਾੜੇ ਦਾ ਪ੍ਰਦਰਸ਼ਨ ਕਰਨ ਜਾਂਦੇ ਨੇ ਸੋ ਉਹਨਾਂ ਨੂੰ ਵੀ ਇਹ ਚੀਜ਼ਾਂ ਉੱਥੇ ਆਪਣੇ ਦਿਖਾਉਣ ਦੇ ਲਈ ਪਹਿਲਾਂ ਸਭ ਤੋਂ ਕਰਨਾ ਪੈਂਦਾ ਹੈ ਸੰਘਰਸ਼ ਸੋ ਮੈਂ ਕਹਿੰਨਾ ਮੇਰੀ ਸੋਚ ਇਹ ਹੈਗੀ ਆ ਵੀ ਤੁਸੀਂ ਜੇ ਕਿਤੇ ਆਪਣੇ ਨੇੜੇ ਤੇੜੇ ਮੰਨ ਲਓ ਮੇਲਾ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ ਤੁਸੀਂ ਆਪਣੇ ਨੇੜੇ ਤੇੜੇ ਦੇ ਗਾਣ ਵਾਲੇ ਮੁੰਡੇ ਬਹੁਤ ਸੋਹਣਾ ਸੋਹਣਾ ਪਏ ਹੁੰਦੇ ਨੇ ਤੁਸੀਂ ਮੰਨ ਲਓ ਇੱਕ ਬੰਦੇ ਨੂੰ ਤੁਸੀਂ 1.5 ਲੱਖ ਰੁਪਇਆ ਜਾਂ 2 ਦਿਨ ਮੈਂ ਕਿਸੇ ਦੇ ਅਗੇਨਸਟ ਨਹੀਂ ਬੋਲ ਰਿਹਾਗਾ ਅੱਛਾ ਉਹੀ ਮੁੰਡੇ ਤੁਸੀਂ ਚਾਰ ਪੰਜ ਮੁੰਡੇ ਜਿਹੜੇ ਵਧੀਆ ਹੈਗੇ ਨੇ ਗਾਉਣ ਵਾਲੇ ਤੁਸੀਂ ਆਪਣੀ ਲੋਕੇਸ਼ਨ ਦੇ ਵਿੱਚੋਂ ਨੇੜੇ-ਨੇੜੇ ਪਿੰਡਾਂ ਚੋਂ ਲਾ ਲੋ ਚਾਹੇ ਤੁਸੀਂ ਸ਼ਹਿਰ ਚੋਂ ਲਾ ਲੋ ਉਹਨਾਂ ਨੂੰ ਤੁਸੀਂ ਉਹ ਪ੍ਰੋਗਰਾਮ ਤੇ ਇਨਵਾਈਟ ਕਰੋ ਮੈਨੂੰ ਨਹੀਂ ਲੱਗਦਾ ਵੀ ਤੁਸੀਂ 1.5 ਜਾਂ 2 ਲੱਖ ਦੇਣ ਦੀ ਤੁਹਾਨੂੰ ਲੋੜ ਪੈਗੀ ਮੇਬੀ ਤੁਸੀਂ ਉਹਨਾਂ ਨੂੰ ਸਿਰਫ 5100 ਰੁਪਏ ਨਾਲ ਵੀ ਤੁਸੀਂ ਸਨਮਾਨਿਤ ਕਰਦੇ ਹੋ ਨਾ ਉਹ ਬੰਦਾ ਖੁਸ਼ ਹੋ ਕੇ ਜਾਏਗਾ ਨਾਲ ਇੱਕ ਨਾਰਮਲੀ ਸ਼ੀਲਡ ਤੁਸੀਂ ਦੇਣੇ ਹੁੰਦਾ ਕਿਉਂਕਿ ਉਸ ਬੰਦੇ ਨੂੰ ਅੱਗੇ ਆਉਣ ਦਾ ਮੌਕਾ ਮਿਲਦਾ ਤੇ ਤੁਸੀਂ ਇੱਕ ਗੱਲ ਸੋਚ ਕੇ ਮੰਨ ਕੇ ਚੱਲੋ ਜੇ ਵੀ ਹਰੇਕ ਬੰਦੇ ਨੂੰ ਬੰਦੇ ਤੋਂ ਤੁਹਾਨੂੰ ਟੇਸਟ ਵੱਖਰਾ ਸੁਣਨ ਨੂੰ ਮਿਲੇਗਾ ਹਰੇਕ ਦੀ ਪਰਫਾਰਮੈਂਸ ਵੱਖਰੀ ਹੋਊਗੀ ਹਰੇਕ ਦੇ ਗਾਣੇ ਵੱਖਰੇ ਹੋਣਗੇ ਹਰੇਕ ਦੇ ਬੋਲ ਵੱਖਰੇ ਹੋਣਗੇ ਜੀ ਸਾਡੇ ਅੱਜ ਵਿੜੇ ਦੇ ਵਿੱਚ ਆਏ ਸੀ ਖਬਰਨਾਮਾ ਸਾਡੇ ਪਹੁੰਚੇ ਸੀਗੇ ਸੋ ਮੈਂ ਇਹਨਾਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਨਗਰ ਦੇ ਵਿੱਚ ਸਾਡੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦਾ ਸੋ ਨਿੱਗੀ ਜੀ ਆਏ ਜੀ ਆਪੇ